ਸਤਿ ਸ਼੍ਰੀ ਅਕਾਲ, Prime Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਅਮਨਦੀਪ ਸਿੰਘ ਚੰਡ। ਅਮਰੀਕਾ ਦੇ ਵਿੱਚ ਬਹੁਤ ਕੁਝ ਹਾਲਾਤ ਜਿਹੜੇ ਨੇ, ਪਰਿਸਥਿਤੀਆਂ ਜਿਹੜੀਆਂ ਨੇ ਬਦਲ ਰਹੀਆਂ ਹੈਗੀਆਂ ਨੇ। ਸ਼ੈਨ ਡਫੀ ਸਾਹਿਬ ਨੇ ਹੁਣੇ-ਹੁਣੇ ਵੱਡਾ ਬਿਆਨ ਦਿੱਤਾ ਹੈ ਟਰੱਕਾਂ ਨੂੰ ਲੈ ਕੇ। ਸਾਡੇ ਟਰੱਕ ਡਰਾਈਵਰ ਵਾਲੇ ਜਿਹੜੇ ਨੇ ਵੱਖ-ਵੱਖ ਜਗ੍ਹਾਵਾਂ ਤੋਂ ਸਾਨੂੰ ਫੋਨ ਕਰਕੇ ਪੁੱਛ ਰਹੇ ਹੈਗੇ ਨੇ ਕਿ ਕੀ ਹਾਲਾਤ ਬਣਨ ਵਾਲੇ ਹੈਗੇ ਨੇ, ਕੀ ਵਾਕਈ ਜਿਹੜੇ ਗ੍ਰੀਨ ਕਾਰਡ ਹੋਲਡਰ ਨੇ ਜਾਂ ਜਿਹੜੇ ਸਿਟੀਜ਼ਨ ਨੇ ਉਹੀ ਅਮਰੀਕਾ ਦੇ ਵਿੱਚ ਟਰੱਕ ਚਲਾ ਸਕਣਗੇ, ਜਿਹੜੇ Work permit ਤੇ ਨੇ ਅਮਰੀਕਾ ਦੇ ਵਿੱਚ ਕੀ ਉਹ ਟਰੱਕ ਚਲਾ ਸਕਣਗੇ ਜਾਂ ਫਿਰ ਨਹੀਂ, ਕੈਲੀਫੋਰਨੀਆ ਦੇ ਗਵਰਨਰ ਦਾ ਕੀ ਕਹਿਣਾ ਹੈਗਾ। ਇਹ ਤਮਾਮ ਜਿਹੜੇ ਮੁੱਦੇ ਨੇ ਇਸ ਵੇਲੇ ਸਰਗਰਮ ਹੈਗੇ ਨੇ ਔਰ ਬਹੁਤ ਵੱਡਾ ਬਿਆਨ ਜਿਹੜਾ ਸ਼ਾਨ ਡਫੀ ਹੁਣਾਂ ਦਾ ਆਇਆ ਹੈਗਾ। ਇਸ ਸਾਰੇ ਮਾਮਲੇ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਸੈਯਦ ਭਾਜੀ ਮੌਜੂਦ ਰਹਿਣਗੇ, USA truck sale ਦੇ CEO ਨੇ ਔਰ ਬੇਕਰਸਫੀਲਡ, ਫੋਂਟਾਨਾ ਤੇ ਇੰਡੀਅਨੈਪੋਲਿਸ ਦੇ ਵਿੱਚ ਇਹਨਾਂ ਦੀਆਂ ਤਿੰਨ ਬ੍ਰਾਂਚਾਂ ਨੇ। ਲੰਬਾ ਅਰਸਾ ਇਹਨਾਂ ਨੇ ਟਰੱਕਿੰਗ ਇੰਡਸਟਰੀ ਦੇ ਵਿੱਚ ਕੰਮ ਕੀਤਾ ਹੈਗਾ ਔਰ ਇਸ ਖਬਰ ਦੇ ਮੁਤਲਕ ਵੀ ਕਾਫੀ ਇਹਨਾਂ ਨੇ ਡੂੰਘਾਈ ਤੱਕ ਸਰਚ ਕੀਤੀ ਹੈਗੀ ਆ, ਇਹਨਾਂ ਕੋਲ ਜਾਣਕਾਰੀ ਲਵਾਂਗੇ। ਔਰ ਨਾਲ ਦੀ ਨਾਲ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ, ਜਿਨ੍ਹਾਂ ਨੇ ਤਕਰੀਬਨ 25 ਤੋਂ 30 ਸਾਲ ਹੋ ਗਏ ਨੇ ਅਮਰੀਕਾ ਦੇ ਵਿੱਚ ਔਰ ਵੱਖ-ਵੱਖ ਇਹਨਾਂ ਨੇ ਸਰਕਾਰਾਂ ਦੇਖੀਆਂ ਹੈਗੀਆਂ ਨੇ। ਬਾਈਡਨ ਪ੍ਰਸ਼ਾਸਨ ਕਾਲ ਵੀ ਦੇਖਿਆ ਹੈ, ਟਰੰਪ ਪ੍ਰਸ਼ਾਸਨ ਕਾਲ ਵੀ ਦੇਖਿਆ ਹੈ, ਟਰੱਕਿੰਗ ਦੇ ਵਿੱਚ ਉਤਰਾਅ ਚੜ੍ਹਾਅ ਵੀ ਦੇਖੇ ਹੈਗੇ ਨੇ ਔਰ ਇਸ ਖਬਰ ਦੇ ਬਾਬਤ ਕੀ ਕੁਝ ਕਹਿਣਾ ਇਹਨਾਂ ਦਾ, ਇਹਦੇ ਬਾਬਤ ਚਰਚਾ ਕਰਾਂਗੇ। ਤੁਸੀਂ ਵੀ ਸਾਡੇ ਨਾਲ, ਜਿੰਨੇ ਵੀ ਸਾਨੂੰ ਦਰਸ਼ਕ ਸਾਡੇ ਲਾਈਵ ਦੇਖ ਰਹੇ ਹੋ, ਸਾਡੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਸਾਡਾ ਨੰਬਰ ਦਿੱਤਾ ਗਿਆ ਹੈਗਾ, ਜੇਕਰ ਤੁਹਾਡਾ ਕੋਈ ਵੀ ਪ੍ਰਸ਼ਨ ਹੋਵੇ ਤਾਂ ਸਾਡੇ ਤੱਕ ਪਹੁੰਚਾ ਸਕਦੇ ਹੋ ਤੇ ਅਸੀਂ ਇਹ ਜਿਹੜਾ ਲਾਈਵ ਦੇ ਵਿੱਚ ਕੋਸ਼ਿਸ਼ ਕਰਾਂਗੇ ਤੁਹਾਡੇ ਸਵਾਲ ਦੇ ਜਿਹੜੇ ਸਾਡੇ ਮਾਹਰ ਹੈਗੇ ਨੇ ਉਹਨਾਂ ਦੇ ਕੋਲੋਂ ਜਵਾਬ ਲੈਣ ਦੀ। ਸਭ ਤੋਂ ਪਹਿਲਾਂ ਮੈਂ ਸੈਯਦ ਭਾਜੀ ਤੁਹਾਡੇ ਕੋਲ ਆਉਣਾ ਚਾਹਾਂਗਾ ਕਿ ਇਹ ਜਿਹੜੀ ਖਬਰ ਆਈ ਹੈ ਇਸ ਨੇ ਤਾਂ ਬਹੁਤ ਵੱਡੀ ਪੱਧਰ ਤੇ ਸਾਡੇ ਟਰੱਕ ਵਾਲੇ ਜਿਹੜੇ ਵੀਰ ਨੇ ਉਹਨਾਂ ਦੇ ਵਿੱਚ ਚਿੰਤਾ ਪੈਦਾ ਕਰ ਦਿੱਤੀ ਹੈ ਕਿ ਵਾਕਿਆ ਹੀ Work permit ਤੇ ਜਿਹੜੇ ਨੌਜਵਾਨ ਇੱਥੇ ਟਰੱਕ ਚਲਾ ਰਹੇ ਨੇ ਉਹ ਹੁਣ ਟਰੱਕ ਨਹੀਂ ਚਲਾ ਸਕਣਗੇ। ਇਸ ਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਅਸਲਾਮ ਅਲੈਕਮ। ਮੈਂ ਹੁਣੀ ਦੋ ਚਾਰ ਆਪਣੇ ਫਰੈਂਡ ਨੇ, ਉਹ ਇਸ ਵੇਲੇ ਕਾਫੀ ਟਰਬਲ 'ਚ ਸੀਗੇ, ਉਹਨਾਂ ਨਾਲ ਗੱਲ ਕਰ ਰਿਹਾ ਸੀ। ਉਹਨਾਂ ਦੇ ਦੋ ਤਿੰਨ ਡਰਾਈਵਰ ਵੀ ਰੋਕੇ ਸੀ ਓਕਲਾਹੋਮਾ 'ਚ, ਤੇ ਨਿਊਜ਼ ਤੇ ਮੈਂ ਸੁਣ ਰਿਹਾ ਸੀ ਜੀ ਲੋਕੀ ਜਾ ਰਹੇ ਨੇ ਤੇ ਚੱਕੀ ਜਾ ਰਹੇ ਡਰਾਈਵਰ, ਪਰ ਉਹ ਕਹਿੰਦੇ ਯਾਰ ਮੇਰੇ ਡਰਾਈਵਰ ਤੇ ਛੱਡ ਦਿੱਤੇ। ਇੱਕ ਡਰਾਈਵਰ ਜਿਹੜਾ ਸੀਗਾ ਉਹਨੂੰ ਹੋਲਡ ਕੀਤਾ ਸੀ, ਉਹਨੇ ਜਿਹੜਾ ਪਾਸਪੋਰਟ ਦਾ ਕੋਈ ਉਹਨਾਂ ਨੇ ਪ੍ਰੈਜ਼ੈਂਟ ਕੀਤਾ ਉਹਦਾ ਇੰਡੀਆ ਦਾ ਪਾਸਪੋਰਟ, ਤੇ ਉਹਨੂੰ ਵੀ ਜਾਣ ਦਿੱਤਾ। ਤੇ ਕਹਿਣ ਦਾ ਮਕਸਦ ਹੈ ਕਿ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਨੇ ਉਹ ਨਿਊਜ਼ 'ਚ ਬਹੁਤ ਜ਼ਿਆਦਾ ਵੱਧ ਕੇ ਆਉਂਦੀਆਂ ਨੇ, ਬਾਅਦ 'ਚ ਉਹਨਾਂ ਦਾ ਜਿਹੜਾ ਡਾਇਲਿਊਟ ਇਫੈਕਟ ਹੁੰਦਾ ਹੈ। ਜਿਵੇਂ ਕੁਝ ਦਿਨਾਂ ਪਹਿਲਾਂ ਆਪਾਂ H1B ਵੀਜ਼ੇ ਦੀ ਜਦੋਂ ਗੱਲ ਆਈ ਸੀ, ਕੁਐਸਚਨ ਆਇਆ ਸੀ, ਮੇਰੇ ਆਪ ਜਿਹੜੇ ਫਰੈਂਡ ਨੇ ਉਹ ਮੁਲਕ ਤੋਂ ਬਾਹਰ ਸੀਗੇ, ਮੈਂ ਉਹਨਾਂ ਨੂੰ ਕਾਲ ਕੀਤਾ ਤੇ ਉਹਨਾਂ ਨੇ ਆਪਣਾ ਪਲਾਨ ਚੇਂਜ ਕਰਕੇ ਫੌਰਨ ਵਾਪਸੀ ਆਏ, ਕਿਉਂਕਿ ਉਹਨਾਂ ਨੇ ਕਿਹਾ ਜੀ 21 ਤਰੀਕ ਨੂੰ ਇਹ ਇੰਪੈਕਟ ਹੋ ਜਾਣਾ, 21 ਸਤੰਬਰ ਨੂੰ। ਤੇ 20 ਸਤੰਬਰ ਦੀ ਸਵੇਰ ਇਹ ਆਇਆ ਸੀ ਬਿਆਨ, ਜਦੋਂ ਤੁਸੀਂ ਬ੍ਰੇਕ ਕੀਤੀ ਸੀ ਨਿਊਜ਼ ਅਮਨ ਭਾਜੀ, ਆਪਣੇ ਚੈਨਲ ਤੇ। ਉਹ ਭਾਈ ਜਦੋਂ ਅੰਦਰ ਆਏ ਨੇ, ਉਹਦੇ ਬਾਅਦ 6 ਘੰਟਿਆਂ ਬਾਅਦ, 7 ਘੰਟੇ ਬਾਅਦ ਚੀਜ਼ਾਂ ਹੋਰ ਚੇਂਜ ਹੋ ਗਈਆਂ, ਹੋਰ ਚੇਂਜ ਹੋ ਗਈਆਂ ਤੇ ਕਾਫੀ ਜ਼ਿਆਦਾ ਚੀਜ਼ਾਂ ਬਿਹਤਰ ਹੋ ਗਈਆਂ। ਜਿਹੜਾ ਆਪਾਂ ਸਮਝ ਰਹੇ ਸੀ ਉਹ ਚੀਜ਼ਾਂ ਨਹੀਂ ਸੀਗੀਆਂ। ਸੇਮ ਥਿੰਗ ਜਦੋਂ ਇਹ ਨਿਊਜ਼ ਆਈ ਸੀ, ਪਹਿਲੀ ਵਾਰੀ ਦੇਖਿਆ ਸੀ, ਕਾਫੀ ਮਤਲਬ ਸਮਝ ਨਹੀਂ ਆ ਰਿਹਾ ਸੀ ਇਦਾਂ ਕਿੱਦਾਂ ਹੋ ਸਕਦਾ ਹੈ, 2 ਲੱਖ ਡਰਾਈਵਰ ਤੁਸੀਂ 1 ਮਿੰਟ 'ਚ ਬਾਹਰ ਖੜੇ ਕਰ ਦੋਗੇ, ਲੋਡ ਲੱਗੇ ਨੇ, ਰਸਤੇ 'ਚ ਲੋਕ ਨੇ, ਬੱਚੇ ਚੱਲਦੇ ਨੇ, ਰੋਟੀਆਂ ਚੱਲਦੀਆਂ ਨੇ, ਖਾਣੇ ਚੱਲਦੇ ਨੇ, ਬੱਚਿਆਂ ਦੇ ਸਿਸਟਮ ਚੱਲਦਾ ਹੈ, ਇਹ ਕਿਸ ਤਰ੍ਹਾਂ ਇੱਕਦਮ ਚੇਂਜ ਹੋ ਜਾਏਗਾ? ਪਰ ਹੁਣ ਜਿਹੜੀ ਆਹਿਸਤੇ ਆਹਿਸਤੇ ਕਲੈਰੀਫਿਕੇਸ਼ਨ ਆ ਰਹੀ ਹੈ ਤੇ ਨਾਲ ਜਿਹੜੇ ਕੈਲੀਫੋਰਨੀਆ ਦੇ ਗਵਰਨਰ ਨੇ ਨਿਊਸਮ, ਉਹਨਾਂ ਦਾ ਵੀ ਬਿਆਨ ਆਇਆ, ਇੱਕ ਦੋ ਹੋਰ ਵੀ ਆਏ, ਤੇ ਕਾਫੀ ਚੀਜ਼ ਰਿਲੈਕਸ ਜਿਹੀ ਹੋ ਗਈ ਹੈ। ਪਤਾ ਲੱਗ ਰਿਹਾ ਕਿ ਅਮਰੀਕਾ ਹੈਗਾ, ਅਸੀਂ ਅਮਰੀਕਾ 'ਚ ਹੈਗੇ, ਕਿਸੇ ਹੋਰ ਉਸ ਕੰਟਰੀ 'ਚ ਨਹੀਂ ਹੈਗੇ ਜਿਹਦੇ 'ਚ ਮਤਲਬ ਇੱਕ ਦਿਨ 'ਚ ਹਰ ਚੀਜ਼ ਠੋਕ ਦੇ ਜੀ।
ਜੀ ਨਹੀਂ, ਪਰ ਸੈਯਦ ਭਾਜੀ ਦੇਖੋ, ਇਹ ਜਿਹੜਾ ਖਬਰ ਹੈਗੀ ਹੈ ਵੈਸੇ ਥੋੜੀ ਜੀ ਜੇ ਆਪਾਂ ਗੱਲ ਕਰੀਏ ਤਾਂ ਬੇਚੈਨੀ ਵਾਲੀ ਤਾਂ ਹੈਗੀ ਹੈ ਨਾ, ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਹੈ। ਹਾਲਾਂਕਿ ਥੋੜੀ ਜਿਹੀ ਰਿਲੈਕਸ ਇਹ ਹੈਗੀ ਹੈ ਕਿ ਜਿਹੜੇ ਨਵੇਂ ਡਰਾਈਵਰ ਨੇ, ਜਿਨ੍ਹਾਂ ਨੇ ਨਵੇਂ ਸਿਰੇ ਤੋਂ Work permit ਲੈ ਕੇ ਲਾਇਸੈਂਸ ਲੈਣੇ ਨੇ, ਉਹਨਾਂ ਦੇ ਵਾਸਤੇ ਪਰੇਸ਼ਾਨੀ ਹੈ, ਔਰ ਜਿਨ੍ਹਾਂ ਦੇ ਕੋਲ ਆਲਰੇਡੀ ਲਾਇਸੈਂਸ ਹੈਗੇ ਨੇ, ਜਦ ਤੱਕ ਉਹ ਲਾਇਸੈਂਸ ਵੈਲਿਡ ਨੇ ਉਦੋਂ ਤੱਕ ਉਹ ਟਰੱਕ ਚਲਾ ਸਕਣਗੇ, ਜਦੋਂ ਰੀਨਿਊ ਹੋਣਾ ਤੇ ਉਦੋਂ ਰੀਨਿਊ ਨਹੀਂ ਕਰਾ ਸਕਣਗੇ। ਇਹ ਖਬਰ ਤਾਂ ਕਿਤੇ ਨਾ ਕਿਤੇ ਠੀਕ ਹੈਗੀ ਹੈ।
ਉਸ ਤੋਂ ਪਹਿਲਾਂ ਮੈਂ ਇੱਕ ਹੋਰ ਖਬਰ ਤੁਹਾਨੂੰ ਰਿਕੁਐਸਟ ਕਰਦਾ, ਰੋਟੀ ਬੰਦ ਨਹੀਂ ਹੋਣੀ, ਰੋਟੀ ਚਲੀ ਜਾਣੀ ਸਭ ਦੀ। ਇਹ ਚੀਜ਼ਾਂ ਜਿਹੜੀਆਂ ਨੇ, ਇਹ ਚੀਜ਼ਾਂ ਜਿਹੜੀਆਂ ਐਡਮਿਨਿਸਟ੍ਰੇਸ਼ਨ ਚੇਂਜ ਹੁੰਦੀਆਂ, ਕਾਫੀ ਸਾਰੀਆਂ ਚੀਜ਼ਾਂ ਚੇਂਜ ਹੋ ਜਾਂਦੀਆਂ, ਫਿਰ ਵਕਤ ਨਾਲ ਵੀ ਚੀਜ਼ਾਂ ਚੇਂਜ ਹੁੰਦੀਆਂ। ਜਿਵੇਂ ਸ਼ੁਰੂ 'ਚ ਤੁਹਾਨੂੰ ਯਾਦ ਹੋਣਾ ਇਹ ਆਈਸ ਦਾ ਕੰਮ ਸ਼ੁਰੂ ਹੋਇਆ ਸੀ, ਉਹਨਾਂ ਨੇ ਕਿਹਾ ਜੀ ਫਾਰਮ ਦੇ ਵਰਕਰ ਚੱਕੋ, ਬਾਅਦ ਚ ਉਹਨਾਂ ਨੇ ਕਿਹਾ ਫਾਰਮਰ ਦੇ ਵਰਕਰ ਨਾ ਚੱਕੋ। ਸੇਮ ਥਿੰਗ ਤੁਸੀਂ ਦੇਖੋ ਕਿ ਇਹ ਚੀਜ਼ਾਂ ਬਹੁਤ ਜ਼ਿਆਦਾ ਡਾਇਲਿਊਟ ਹੋ ਜਾਣੀਆਂ। ਇਹ ਜਿਹੜਾ ਆਪਾਂ ਇਸ ਕੰਟਰੀ ਚ ਆਏ ਸੀ, ਆਪਾਂ ਜਦੋਂ ਮੈਂ ਆਪਣੀ ਗੱਲ ਕਰਦਾ, ਕੀ ਸੀਗਾ ਸਾਡੇ ਕੋਲ? ਸੂਟਕੇਸ ਹੀ ਸੀਗਾ। ਆਹਿਸਤਾ ਆਹਿਸਤਾ ਆਪਾਂ ਜਿਹੜਾ ਸੈਟਅਪ ਹੋਏ, ਫੈਮਲੀਆਂ ਬਣੀਆਂ, ਬਹੁਤ ਕੁਝ ਮਿਲਿਆ। ਚਲੋ 2-4 ਦਿਨ ਵਾਸਤੇ ਆਪਣੇ ਪ੍ਰੋਗਰਾਮ ਡਿਲੇ ਹੋ ਜਾਣਗੇ। ਜਿਹੜੇ ਵੀਰ ਨੇ ਹੁਣ CDL ਲੈਣਾ ਅਗਲੇ 2 ਮਹੀਨੇ ਬਾਅਦ, ਉਹ ਚਲੋ 6 ਮਹੀਨੇ ਬਾਅਦ ਲੈ ਲਊਗਾ, ਪਰ ਇਹ ਨਹੀਂ ਕਿ ਲਾਈਫ ਰੁਕ ਜਾਣੀ, ਲਾਈਫ ਚੱਲਦੀ ਰਹਿਣੀ। ਹਾਂ, ਇਹ ਬਿਲਕੁਲ ਗੱਲ ਤੁਸੀਂ ਠੀਕ ਆ, ਸਾਨੂੰ ਅੰਡਰਸਟੈਂਡ ਕਰਨਾ ਚਾਹੀਦਾ ਹੈ ਸਿਚੁਏਸ਼ਨ ਕੀ ਆ, ਲੀਗਲੀ ਉਹਨੂੰ ਕਿੱਦਾਂ। ਦੇਖੋ, ਜਦੋਂ ਤੱਕ ਮੈਂ ਕੋਈ ਗਲਤ ਕੰਮ ਨਹੀਂ ਕੀਤਾ ਨਾ, ਜਦੋਂ ਤੱਕ ਮੈਂ ਕੋਈ ਚੋਰੀ ਚਕਾਰੀ ਨਹੀਂ ਕੀਤੀ, ਜਦੋਂ ਤੱਕ ਮੈਂ ਕੋਈ ਫਰਾਡ ਨਹੀਂ ਕੀਤਾ, ਮੈਂ ਕਿਸੇ ਤੋਂ ਨਹੀਂ ਡਰਦਾ। ਬਾਕੀ ਲਾਅ ਤੇ ਜਿਹੜਾ ਹੈਗਾ ਉਹ ਤੇ ਲਾਅ ਦੇ ਨਾਲ ਹੀ ਮੈਂ ਚੱਲਦਾ, ਮੈਂ ਲਾਅ ਨੂੰ ਅਗੇਂਸਟ ਨਹੀਂ ਹੈਗਾ। ਲਾਅ ਮੈਨੂੰ ਕਹੇਗਾ ਕਿ CDL ਲਓ ਤੇ ਮੈਂ ਲੈ ਲਾਂਗਾ, ਲਾਅ ਕਹੇਗਾ CDL ਥੋੜਾ ਜਿਹਾ ਹੋਲਡ ਕਰ ਲਓ, ਮੈਂ ਹੋਲਡ ਕਰ ਲਾਂਗਾ। ਪਰ ਇਹ ਚੀਜ਼ ਨਹੀਂ ਹੈਗੀ ਕਿ ਜੇ ਮੈਂ ਕੋਈ ਗਲਤ ਕੰਮ ਨਹੀਂ ਕੀਤਾ ਤੇ ਮੈਨੂੰ ਜਿਹੜਾ ਉਹਦਾ ਮਤਲਬ ਉਹਦੇ ਰਿਜ਼ਲਟ ਦੇਣੇ ਪੈਣੇ, ਇਦਾਂ ਨਹੀਂ ਹੈਗਾ ਜੀ।
ਹਾਂ, ਇਹ ਸੈਯਦ ਭਾਜੀ ਤਾਂ ਚਲੋ, ਇਹ ਤਾਂ ਸੈਯਦ ਭਾਜੀ ਪੋਜ਼ਿਟਿਵ ਇੰਨੇ ਕੁ ਜ਼ਿਆਦੇ ਨੇ, ਇਹ ਤਾਂ ਮੈਨੂੰ ਪਤਾ ਹੈ ਕਿ ਨੈਗੇਟਿਵਿਟੀ ਵੱਲ ਨਹੀਂ ਵੱਧਦੇ ਹੈਗੇ, ਤੇ ਇਸ ਕਰਕੇ ਇਹਨਾਂ ਦੀ ਦਾਦ ਵੀ ਦਿੰਦੇ ਆ ਕਿਉਂਕਿ ਹਮੇਸ਼ਾ ਪੋਜ਼ਿਟਿਵ ਸੋਚਦੇ ਨੇ। ਤੇ ਮੈਂ ਹੁਣ ਜਾਣਾ
ਦੇਖੋ ਜੀ, ਮੈਂ ਛੋਟੀ ਛੋਟੀ ਜਿਹੀ ਗੱਲ ਕਰਾਂਗਾ। ਡੈਡੀ ਜੀ ਸੀਗੇ, ਬਹੁਤ ਮਿਹਨਤ ਕਰਦੇ ਸੀ, ਨਹੀਂ ਰਹੇ। ਮੰਮੀ ਜਿਹੜੇ ਸੀਗੇ ਉਹ ਬਹੁਤ ਰਿਲੈਕਸ ਰਹਿੰਦੇ ਸੀ, ਉਹ ਵੀ ਨਹੀਂ ਰਹੇ। ਇਹ ਮੈਂ ਤੁਹਾਡੇ ਸਾਹਮਣੇ ਬੈਠਾ ਬੜਾ ਮੈਂ ਕੀ ਦੱਸਾਂ ਹੁਣ, ਬੜੇ ਟਾਈਮ ਉੱਚੇ ਵੀ ਦੇਖੇ, ਡਾਊਨ ਵੀ ਦੇਖੇ, ਰਾਈਟ ਵੀ ਦੇਖੇ, ਰਾਈਟ ਵੀ ਦੇਖੇ, ਸਭ ਚੱਲਦਾ, ਰੱਬ ਦਾ ਸ਼ੁਕਰ ਹੈ। ਜੇ ਤੁਸੀਂ ਅੰਦਰੋਂ ਇੱਕ ਚੀਜ਼ ਤੇ ਬਲੀਵ ਕਰ ਲਓ ਨਾ ਕਿ ਰੱਬ ਨੇ ਤੁਹਾਨੂੰ ਸਿਸਟਮ ਦਿੱਤਾ, ਰੱਬ ਨੇ ਤੁਹਾਨੂੰ ਪ੍ਰੋਬਲਮ ਚ ਕੱਢ ਦੇਣਾ, ਐਜ਼ ਲੌਂਗ ਤੁਸੀਂ ਰੱਬ ਨਾਲ ਕਨੈਕਟਡ ਰਹੋ, ਹਰ ਚੀਜ਼ ਦੁਨੀਆ ਦੀ ਠੀਕ ਹੋ ਜਾਣੀ। ਤੁਸੀਂ ਪਾਣੀ ਤੇ ਵੀ ਤੁਰ ਕੇ ਚੱਲ ਜਾਣਾ, ਨਹੀਂ ਤੇ ਡਜ਼ਨਟ ਮੈਟਰ, ਤੁਸੀਂ ਜ਼ਮੀਨ ਤੇ ਬੈਠੇ ਹੋਗੇ, ਬਿਜਲੀ ਪੈ ਜਾਣੀ।
ਹਾਂ, ਇਹ ਤਾਂ ਗੱਲ ਸਹੀ ਭਾਜੀ ਠੀਕ ਹੈਗੀ ਹੈ, ਪਰ ਪ੍ਰੋਬਲਮ ਦੱਸਾਂ ਕੀ ਹੈ ਸਾਡੇ ਲੋਕਾਂ ਦੀ, ਕਿਉਂਕਿ 40-40, 50-50 ਲੱਖ ਲੈ ਕੇ ਜਿਹੜੇ ਪਰਿਵਾਰ Punjab ਦੇ ਵਿੱਚ ਬੈਠੇ ਨੇ, ਉਹਨਾਂ ਨੇ ਬਾਰਡਰ ਟਪਾਏ ਨੇ ਕਿ ਜਾਓ ਭਾਈ ਕਮਾਈਆਂ ਕਰੋ, ਮਜਬੂਰੀ ਵਸ ਹੋ ਕੇ ਉਹਨਾਂ ਨੇ ਅਮਰੀਕਾ ਭੇਜੇ ਹੈਗੇ ਨੇ। ਫਿਰ ਉਹ ਕਰਜ਼ੇ ਵੀ ਲਾਉਣੇ ਨੇ, ਪਿੱਛੇ ਪਰਿਵਾਰ ਵੀ ਹੈ। ਉਹ ਲੋਕ ਜਿਹੜੇ ਡਰਾਈਵਿੰਗ ਕਰ ਰਹੇ ਨੇ, ਉਹ ਕਿਤੇ ਨਾ ਕਿਤੇ ਇਹਨਾਂ ਦਿਨਾਂ ਦੇ ਵਿੱਚ, ਮੈਨੂੰ ਹੀ ਜਦੋਂ ਇਹ ਸਈਦ ਭਾਜੀ ਖਬਰ ਆਈ ਨਾ, 10 ਫੋਨ ਆ ਗਏ ਟਰੱਕ ਵਾਲੇ ਵੀਰਾਂ ਦੇ, ਤੇ ਜ਼ਾਹਰ ਜਿਹੀ ਗੱਲ ਹੈ ਕਿ ਸਟੀਅਰਿੰਗ ਤੇ ਬੈਠੇ ਵਿਚਾਰੇ ਟੈਨਸ਼ਨ ਲੈ ਲੈਂਦੇ।
ਮੈਂ ਤੈਨੂੰ ਉਹੀ ਗੱਲ ਕਹਿੰਦਾ, 50 ਲੱਖ ਦੇ ਕੇ ਭੇਜੇ, ਪਰ ਇਹ ਨਹੀਂ ਕਿਹਾ ਕਿ ਜਾ ਕੇ ਹਾਰਟ ਅਟੈਕ ਕਰਾ ਲੈਣਾ, ਇਹ ਨਹੀਂ ਕਿਹਾ ਜਾ ਕੇ ਮੈਂ ਅੰਡਰਸਟੈਂਡ ਕਰੋ ਚੀਜ਼, ਜੇ 50 ਲੱਖ ਦੇਣੇ ਕਿਸੇ ਦੇ ਜਾਂ ਮਿਲੀਅਨ ਡਾਲਰ ਦੇਣਾ, ਮੈਂ ਵੀ ਦੇਣਾ ਭਾਜੀ, ਮੈਂ ਇਕੱਲਾ ਨਹੀਂ ਹੈਗਾ ਇੱਧਰ, ਤੁਸੀਂ ਵੀ ਦੇਣਾ ਹੋਣਾ। ਸਾਡਾ ਇਹ ਜਿਹੜਾ ਸਿਸਟਮ ਚੱਲਦਾ ਰਹਿਣਾ, ਅਸੀਂ ਰਿਸਕ ਲਿਆ, ਅਸੀਂ ਟਰੱਕ ਲਏ, ਅਸੀਂ ਟਰੱਕਾਂ ਦੇ ਨਾਲ ਸਿਸਟਮ ਚਲਾਇਆ ਆਪਣਾ, ਇਸ ਲੈਵਲ ਤੱਕ ਆਏ, ਥੋੜੀ ਜਿਹੀ ਪਰੇਸ਼ਾਨੀ ਹੋਣੀ। ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਡੋਨਲਡ ਟਰੰਪ ਸਾਹਿਬ ਵੀ ਤਿੰਨ ਚਾਰ ਵਾਰੀ ਬੈਂਕਰਪਸੀਆਂ ਕਰ ਚੁੱਕੇ, ਉਹਨਾਂ ਵਾਸਤੇ ਸਿਸਟਮ ਖਤਮ ਤੇ ਨਹੀਂ ਹੋਇਆ ਨਾ। ਸੇਮ ਥਿੰਗ, ਅਸੀਂ ਵੀ ਕੋਈ ਨਾ ਕੋਈ ਤਰੀਕਾ ਲੱਭ ਲਾਂਗੇ। ਇਸ ਕੰਟਰੀ ਚ ਆ ਗਏ ਨੇ, ਇਹ ਕੰਟਰੀ ਹੈਗਾ ਇਮੀਗ੍ਰੈਂਟ ਕੰਟਰੀ, ਇਹਦੇ ਚ ਜਿਹੜੇ ਵੀ ਲੋਕ ਨੇ, ਚਲੋ ਉਹਨਾਂ ਨੂੰ ਦੋ ਤਿੰਨ ਪੁਸ਼ਤਾਂ ਹੋ ਗਈਆਂ, ਪਰ ਉਹਨਾਂ ਦੇ ਪੇਰੈਂਟਸ ਜਿਹੜੇ ਸੀਗੇ ਉਹ ਵੀ ਇਮੀਗ੍ਰੈਂਟ ਸੀਗੇ। ਕੰਮ ਬਿਲਕੁਲ ਠੀਕ ਹੋ ਜਾਣਾ। ਆਪਣਾ ਜਿਹੜੀ ਪੋਜ਼ਿਟਿਵਨੈਸ ਹੈ ਨਾ, ਉਹ ਇਹੀ ਹੈਗਾ ਕਿ ਆਪਾਂ ਰੱਬ ਦਾ ਨਾਂ ਲੈਣਾ ਤੇ ਜੁੜ ਜਾਣਾ ਤੇ ਕੋਈ ਨਾ ਕੋਈ ਉਹਦਾ ਆਨਸਰ ਕੱਢ ਲੈਣਾ। ਹਾਂ, ਇਹ ਹੋਰ ਗੱਲ ਹੈ, ਫॉर the time being ਸਾਨੂੰ ਸੋਚਣਾ ਪੈਣਾ। ਜਿਵੇਂ ਲੋਕੀ ਕਹਿੰਦੇ ਸਟ੍ਰੈਸ ਹੋ ਗਈ, ਹੁਣ ਸਟ੍ਰੈਸ ਨਾਲ ਤੇ ਮੈਂ ਤੇ ਫਰੈਂਡ ਮੇਰੇ ਦੱਸਦੇ ਸੀ, ਕਹਿੰਦੇ ਕ੍ਰਿਕਟ ਦਾ ਮੈਚ ਦੇਖਦੇ ਸੀ ਇੰਡੀਆ ਪਾਕਿਸਤਾਨ ਦਾ, ਇੱਕ ਬੰਦੇ ਨੂੰ ਹਾਰਟ ਅਟੈਕ ਹੋ ਗਿਆ, ਉਧਰ ਮਰ ਗਿਆ। ਯਾਰ, ਇਹ ਤੇ ਸਟ੍ਰੈਸ ਠੀਕ ਨਹੀਂ ਹੈਗੀ ਨਾ, ਤੁਸੀਂ ਮੈਚ ਦੇਖਣ ਜਾਓ ਤੇ ਉਧਰ ਡੈਥ ਹੋ ਜਾਏ ਤੇ ਠੀਕ ਆ, ਬਿਜ਼ਨਸ ਆ, ਉੱਤੇ ਥੱਲੇ ਹੁੰਦਾ। ਬੱਚਿਆਂ ਨੂੰ ਹੁਣ ਆਪਾਂ ਜੇ ਸਟ੍ਰੈਸ ਲੈ ਲਾਂਗੇ, ਸਾਡੇ ਬੱਚਿਆਂ ਨੂੰ ਡਬਲ ਸਟ੍ਰੈਸ ਹੋਣੀ ਹੈ, ਸਪੈਸ਼ਲੀ ਜਿਹੜੇ ਸਾਡੇ ਪੇਰੈਂਟਸ ਨੇ, ਜਿਨ੍ਹਾਂ ਤੇ ਮੇਰੇ ਬਜ਼ੁਰਗ ਨੇ ਇੱਕ ਬਹੁਤ ਵਧੀਆ ਗੱਲ ਕੀਤੀ। ਉਹਨਾਂ ਨੇ ਕਿਹਾ ਕਦੀ ਵੀ ਬੈਡ ਨਿਊਜ਼ ਪੇਰੈਂਟਸ ਨੂੰ ਨਾ ਦਿਆ ਕਰੋ, ਕਿਉਂਕਿ ਉਹ ਵਿਚਾਰੇ ਕੁਝ ਵੀ ਨਹੀਂ ਕਰ ਸਕਦੇ। ਤੁਸੀਂ ਉਹਨਾਂ ਨੂੰ ਕਹੋ ਬਸ ਸਭ ਠੀਕ ਆ, ਕਰ ਲਾਂਗੇ, ਦੇਖਿਆ ਜਾਏਗਾ। ਪੇਰੈਂਟਸ ਨੂੰ ਕਦੀ। ਬਾਕੀ ਇਹ ਜਿਹੜੀ ਨਿਊਜ਼ ਹੈ, ਕੀ ਹੋਏਗਾ ਜ਼ਿਆਦਾ ਤੋਂ ਜ਼ਿਆਦਾ, ਮੈਂ ਐਗਜ਼ਾਮਪਲ ਕਹਿਣਾ, ਜੇ ਸਾਨੂੰ ਡਿਟੇਨ ਵੀ ਕਰ ਦੇਣਗੇ, ਚੈੱਕ ਚੁੱਕ ਕਰਕੇ ਫਿਰ ਛੱਡ ਦੇਣਗੇ। ਅਸੀਂ ਗਲਤ।
ਚਲੋ ਮੈਂ ਚੁਗਾਵਾਂ ਸਾਹਿਬ ਵੱਲ ਵਧ ਰਿਹਾ। ਚੁਗਾਵਾਂ ਸਾਹਿਬ, ਜਦੋਂ ਇਹ ਖਬਰ ਆਈ ਤਾਂ ਜ਼ਾਹਰ ਜਿਹੀ ਗੱਲ ਹੈ ਕਿ ਤੁਸੀਂ ਵੀ ਬਾਜ ਵਾਲੀ ਅੱਖ ਰੱਖੀ ਹੋਈ ਸੀ, ਸਾਰੇ ਨਿਊਜ਼ ਪੇਪਰ ਤੁਸੀਂ ਛਾਂਟ ਲਏ, ਇੰਗਲਿਸ਼ ਦੀਆਂ ਨਿਊਜ਼ ਸਾਰੀਆਂ ਚੈੱਕ ਕਰ ਲਈਆਂ। ਕੀ ਕੁਝ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ? ਮੈਨੂੰ ਦੱਸੋ ਸਿੱਧਾ ਸਿੱਧਾ ਕਿ ਕੀ ਵਾਕਈ Work permit ਵਾਲੇ ਜਿਹੜੇ ਡਰਾਈਵਰ ਨੇ ਉਹ ਨਹੀਂ ਚਲਾ ਸਕਣਗੇ ਟਰੱਕ?
ਸਭ ਤੋਂ ਪਹਿਲਾਂ ਤਾਂ Prime Punjab ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜਿਹੜੀ ਅੱਜ ਖਬਰ ਆਈ ਹੈ, ਇਹ ਖਬਰ ਕੋਈ ਚੰਗੀ ਖਬਰ ਨਹੀਂ ਹੈ। ਇਹਦਾ ਸਾਨੂੰ ਪਹਿਲਾਂ ਹੀ ਖਦਸ਼ਾ ਸੀ ਕਿ ਇਹ ਹੋਣ ਵਾਲਾ। ਉਹਦਾ ਰੀਜਨ ਇਹ ਹੈ ਕਿ ਜਦ ਤੁਸੀਂ ਦੇਖਿਆ ਫਲੋਰੀਡਾ ਦਾ ਜਿਹੜਾ ਇਨਸੀਡੈਂਟ ਹੈ, ਇਹ ਸਾਰਾ ਕੁਝ ਉਹਦੇ ਨਾਲ ਜੁੜਿਆ ਹੋਇਆ। ਕਿਉਂ? ਉਹਦਾ ਕਾਰਨ ਇਹ ਹੈ, ਸਿੱਧਾ ਸਿੱਧਾ, ਬਾਕੀ ਗੱਲਾਂ ਸਾਰੀਆਂ ਕਰਨ ਤੋਂ ਪਹਿਲਾਂ ਮੈਂ ਇੱਕ ਇੱਕ ਜਿਹੜੀ ਸਿਰੇ ਦੀ ਗੱਲ ਉਹ ਮੈਂ ਪਹਿਲਾਂ ਕਰ ਦਿੰਦਾ, ਜਿਹੜੀ ਆਪਾਂ ਬਾਅਦ ਚ ਕਰਨੀ ਹੈ। ਉਹ ਇਹ ਹੈ ਕਿ ਇਸ ਟਾਈਮ ਡੈਮੋਕ੍ਰੇਟ ਤੇ ਰਿਪਬਲਿਕਨ ਦਾ ਆਪਸ ਵਿੱਚ ਗੁੱਥਮ ਗੁੱਥਾ ਹੋਣਾ, ਸਾਰਾ ਕੁਝ ਇਹ ਉਹਦੇ ਪਿੱਛੇ ਹੀ ਲੁਕਿਆ ਛਿਪਿਆ ਹੈਗਾ ਆ, ਕਿਉਂਕਿ ਜਿਹੜੀਆਂ ਡੈਮੋਕ੍ਰੇਟ ਸਟੇਟਾਂ ਆ ਉਹ ਇਮੀਗ੍ਰੈਂਟਸ ਨੂੰ ਸਪੋਰਟ ਕਰਦੀਆਂ, ਜਿਹੜੀਆਂ ਕੰਜ਼ਰਵੇਟਿਵ ਰਿਪਬਲਿਕਨ ਸਟੇਟਾਂ ਹੈਗੀਆਂ ਆ ਉਹ ਇਮੀਗ੍ਰੈਂਟਸ ਦੇ ਅਗੇਂਸਟ ਹੈਗੀਆਂ। ਜਦੋਂ ਦਾ ਫਲੋਰੀਡਾ ਦਾ ਰੋਡ ਐਕਸੀਡੈਂਟ ਹੋਇਆ, ਯੂ ਟਰਨ ਐਕਸੀਡੈਂਟ ਹੋਇਆ ਸੀ, ਉਦੋਂ ਦਾ ਹੀ ਜਿਹੜੇ ਸ਼ੀਨ ਡਫੀ ਹੈਗੇ ਆ, ਜਿਹੜੇ ਅਮਰੀਕਾ ਦੇ ਟਰਾਂਸਪੋਰਟ ਮੰਤਰੀ ਹੈਗੇ ਆ, ਉਹ ਇਹਦੇ ਉੱਤੇ ਬੜੇ ਸਖਤ ਬਿਆਨ ਦੇ ਰਹੇ ਸੀ ਪਹਿਲੇ ਦਿਨ ਤੋਂ ਹੀ। ਜਿਵੇਂ ਇਹ ਫਲੋਰੀਡਾ ਦਾ ਐਕਸੀਡੈਂਟ ਹੋਣ ਤੋਂ ਬਾਅਦ ਤੁਸੀਂ ਦੇਖਿਆ, ਇਹਨਾਂ ਨੇ ਸਿੱਧਾ ਕਹਿ ਦਿੱਤਾ ਸੀਗਾ ਕਿ ਜਿਹੜੇ ਟਰੱਕ ਡਰਾਈਵਰ ਹੈਗੇ ਆ, ਜਿਹੜੇ Work permit ਵਾਲੇ ਆ, ਕਹਿੰਦੇ ਇਹ ਤਾਂ ਹੈ ਹੀ ਇਲੀਗਲ ਨੇ। ਉਹਨਾਂ ਨੇ ਕਦੇ ਵੀ ਨਹੀਂ ਕਿਹਾ ਕਿ ਇਹ ਜਿਹੜੇ CDL licence ਹੈਗੇ ਆ ਇਹ ਲੀਗਲ ਨੇ, ਕਿਉਂਕਿ ਉਹ ਕਹਿੰਦੇ ਆ ਕਿ ਜਿਨ੍ਹਾਂ ਬੰਦਿਆਂ ਦੇ ਕੋਲ ਗ੍ਰੀਨ ਕਾਰਡ ਨਹੀਂ ਹੈ, ਪਰਮਾਨੈਂਟ ਰੈਜ਼ੀਡੈਂਸੀ ਨਹੀਂ ਹੈ, ਉਹ ਤਾਂ ਹੈ ਹੀ ਇਲੀਗਲ ਨੇ। ਕਹਿੰਦੇ ਵੀ ਕੈਲੀਫੋਰਨੀਆ ਜਾਂ ਹੋਰ ਸਟੇਟਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਦੁਬਾਰਾ ਰਿਵਿਊ ਕਰਨਾ ਚਾਹੀਦਾ ਆ ਤੇ ਜਿਹੜੇ ਲੋਕ Work permit ਵਾਲੇ ਆ ਉਹਨਾਂ ਨੂੰ ਲਾਇਸੈਂਸ ਨਹੀਂ ਦੇਣੇ ਚਾਹੀਦੇ। ਪਰ ਸਟੇਟਾਂ ਨੇ ਇਹ ਗੱਲ ਨਹੀਂ ਮੰਨੀ ਸੀ। ਉਹੀ ਗੱਲ ਹੋਈ ਅੱਜ, ਇਹਨਾਂ ਨੇ ਆਪਣਾ ਜਿਹੜਾ ਆ ਤੁਗਲੀਆ ਫਰਮਾਨ, ਇਹਨੂੰ ਮੈਂ ਕਹਿ ਸਕਦਾ ਆ ਕਿ ਇਹਨਾਂ ਨੇ ਜਾਰੀ ਕੀਤਾ ਆ। ਜਿੱਦਾਂ ਤਾਲਿਬਾਨ ਜਿਹੜੇ ਆ ਆਪਣੇ ਹੁਕਮ ਚਲਾਉਂਦੇ ਆ, ਇਹ ਕੰਟਰੀ ਦੇ ਵਿੱਚ ਇੱਕ ਤਾਲਿਬਾਨ ਫਰਮਾਨੀ ਇਸ ਕੰਮ ਸ਼ੁਰੂ ਹੋ ਗਿਆ ਕਿ ਦੇਖੋ ਜਿਹੜੀ ਡੈਮੋਕ੍ਰੇਟ ਹੈਗੀ ਆ ਉਹ ਇਦਾਂ ਆ ਤੇ ਰਿਪਬਲਿਕਨ ਇਦਾਂ ਆ। ਦੋਨਾਂ ਪਾਰਟੀਆਂ ਦਾ ਰੌਲਾ ਆਪਸ ਵਿੱਚ ਹੈ ਤੇ ਜਿਹੜੇ ਵਿਚਾਰੇ ਲੋਕ ਹੈਗੇ ਨੇ ਉਹ ਇਹਦੇ ਵਿੱਚ ਪਿਸ ਰਹੇ ਨੇ। ਆ ਹੁਣ ਇੱਕਦਮ ਫਰਮਾਨ ਜਾਰੀ ਕਰ ਦੇਣਾ ਕਿ ਦੇਖੋ ਜੀ, ਜਿਹੜੇ Work permit ਵਾਲੇ ਨੇ ਉਹ ਤਾਂ ਲਾਇਸੈਂਸ ਲੈ ਹੀ ਨਹੀਂ ਸਕਦੇ, ਜੇ ਉਹਨਾਂ ਕੋਲ ਹੈ ਤੇ ਉਹ ਟਰੱਕ ਚਲਾ ਹੀ ਨਹੀਂ ਸਕਦੇ। ਇਹ ਤੁਸੀਂ ਦੇਖੋ, ਕੋਈ ਟਾਈਮ ਪੀਰੀਅਡ ਨਹੀਂ ਦਿੱਤਾ, ਕੋਈ ਟਾਈਮ ਬਾਉਂਡ ਨਹੀਂ ਕੀਤਾ, ਅੱਜ ਤੋਂ ਹੀ ਇਹ ਲਾਗੂ ਹੈ। ਤੁਸੀਂ ਦੇਖੋ ਇਹਨੂੰ ਐਮਰਜੈਂਸੀ ਲਾਗੂ ਕੀਤਾ ਗਿਆ ਆ। ਇਹਦੇ ਪਿੱਛੇ ਕੀ ਰਾਜ ਹੈਗਾ ਆ? ਤੁਸੀਂ ਦੇਖੋ, ਅਮਰੀਕਾ ਦੇ ਵਿੱਚ ਜਿਹੜੀਆਂ ਟਰੱਕਿੰਗ ਕੰਪਨੀਆਂ ਉਹ ਕੱਲੀਆਂ ਪੰਜਾਬੀਆਂ ਦੀਆਂ ਆ? ਕਦੇ ਤਾਂ ਟਰੰਪ ਸਾਹਿਬ ਜਿਹੜੇ ਆ ਟਰੱਕਿੰਗ ਕੰਪਨੀਆਂ ਵਾਲਿਆਂ ਨੂੰ ਡੀਸੀ ਵਿੱਚ, ਵਾਈਟ ਹਾਊਸ ਵਿੱਚ ਸੱਦ ਕੇ ਤੇ ਉੱਥੇ ਜਿਹੜਾ ਆ ਟਰਾਂਸਪੋਰਟ ਡੇ ਮਨਾ ਰਹੇ ਆ, ਟਰੱਕ ਡਰਾਈਵਰ ਡੇ ਮਨਾ ਰਹੇ ਆ, ਉਹਨਾਂ ਨੂੰ ਉੱਥੇ ਸਨਮਾਨਿਤ ਕਰ ਰਹੇ ਆ। ਤੇ ਤੁਹਾਨੂੰ ਕੀ ਲੱਗਦਾ ਆ ਕਿ ਜਿਹੜੇ ਗ੍ਰੀਨ ਕਾਰਡ ਹੋਲਡਰ ਜਾਂ ਜਿਹੜੇ ਸਾਰੇ ਸਿਟੀਜ਼ਨ ਆ ਉਹ ਹੀ ਸਾਰੇ ਟਰੱਕ ਚਲਾ ਰਹੇ ਆ? ਅੱਜ ਦੇ ਥੋੜੀ ਆ, ਇਹ ਤਾਂ ਬੜੇ ਦਹਾਕਿਆਂ ਤੋਂ ਜਿਹੜਾ CDL ਹੈਗਾ ਆ, ਉਹ Work permit ਹੋਲਡਰ ਨੂੰ ਮਿਲ ਰਿਹਾ, ਇਹ ਕੋਈ ਪਹਿਲੀ ਵਾਰੀ ਨਹੀਂ। ਹਾਂ, ਜਿਹੜਾ ਹਾਈਲਾਈਟ ਆ ਉਹ ਜਾਣਬੁੱਝ ਕੇ ਕੀਤਾ ਜਾ ਰਿਹਾ ਉਹ ਫਲੋਰੀਡਾ ਦੇ ਐਕਸੀਡੈਂਟ ਤੋਂ ਬਾਅਦ। ਤਾਂ ਜਿਹੜੀ ਗੱਲ ਮੈਂ ਕਹਿਣ ਲੱਗਿਆ ਕਿ ਇਹਨਾਂ ਨੇ ਜਿਹੜਾ ਅੱਜ ਫਰਮਾਨ ਜਾਰੀ ਕੀਤਾ ਨਾ, ਉਹਦੇ ਨਾਲ ਬਹੁਤ ਵੱਡਾ ਕੰਪਨੀਆਂ ਨੂੰ ਜਿਹੜਾ ਹੈਗਾ ਉਹ ਇੱਕ ਸਿੱਧੀ ਸਿੱਧੀ ਸੱਟ ਵੱਜਣੀ ਹੈ, ਕਿਉਂਕਿ ਜਿਹੜੀਆਂ ਵੱਡੀਆਂ ਕੰਪਨੀਆਂ ਹੈਗੀਆਂ ਨੇ ਉਹਨਾਂ ਦੇ ਵਿੱਚ ਮੇਰਾ ਖਿਆਲ, ਜੇ ਮੈਂ ਗਲਤ ਨਾ ਹੋਵਾਂ, ਤੇ 30% ਤੋਂ ਜ਼ਿਆਦਾ ਜਿਹੜੇ ਡਰਾਈਵਰ ਨੇ ਉਹ ਓਨਲੀ Work permit holder ਨੇ। ਉਹਨਾਂ ਦੇ ਕੋਲ ਜਾਂ ਤਾਂ ਜਿਹੜਾ ਹੈਗਾ ਉਹਨਾਂ ਦਾ ਅਸਾਈਲਮ ਦੀ ਐਪਲੀਕੇਸ਼ਨ ਅਪਰੂਵਡ ਹੈ ਤੇ ਜਾਂ ਹਜੇ ਪੈਂਡਿੰਗ ਹੈ। ਜਿਹੜੇ ਅਪਰੂਵਡ ਵਾਲੇ ਆ ਉਹਨਾਂ ਨੂੰ ਤੁਸੀਂ ਜੇ ਇੱਕ ਕੈਟਾਗਰੀ ਚੋਂ ਬਾਹਰ ਵੀ ਕੱਢ ਲੈਂਦੇ ਆ, ਤੇ ਜਿਹੜੇ ਹਜੇ ਅਨਅਪਰੂਵਡ ਨੇ, ਜਿਨ੍ਹਾਂ ਦਾ ਹਜੇ ਪੈਂਡਿੰਗ ਕੇਸ ਹੈ, ਚਾਹੇ ਉਹ 2 ਸਾਲ ਤੋਂ ਨੇ, 3 ਸਾਲ ਤੋਂ ਨੇ, ਕੋਈ 5 ਸਾਲ ਤੋਂ ਨੇ, ਕਈ 10-10 ਸਾਲ ਤੋਂ ਵੀ ਪੈਂਡਿੰਗ ਕੇਸ ਦੇ ਵਿੱਚ ਹੈਗੇ ਨੇ, ਉਹਨਾਂ ਦੇ ਕੋਲ ਵੀ Work permit ਹੈ। ਤੇ ਇਹਨਾਂ ਨੇ ਪਹਿਲਾਂ ਤਾਂ ਮੈਂ ਦੱਸ ਦਿਆਂ ਕਿ ਇਹ ਕਹਿ ਕੀ ਰਹੇ ਆ। ਇਹਨਾਂ ਨੇ ਕਿਹਾ ਆ ਕਿ ਜਿਹੜਾ CDL ਹੈਗਾ ਆ, ਉਹ ਜਿਹੜੇ ਨਾਨ ਡੋਮਿਸਾਈਲਸ ਹੈਗੇ ਨੇ ਉਹ ਲੈ ਹੀ ਨਹੀਂ ਸਕਦੇ। ਹੁਣ ਨਾਨ ਡੋਮਿਸਾਈਲ ਹੈ ਕੀ ਹੈ? ਜਿਹੜੇ ਬੰਦੇ ਕੋਲ ਘੱਟੋ ਘੱਟ ਗ੍ਰੀਨ ਕਾਰਡ ਨਹੀਂ ਹੈ, ਇੱਥੇ ਦੀ ਰੈਜ਼ੀਡੈਂਸੀ ਨਹੀਂ ਹੈ ਜਾਂ ਉਹ ਸਿਟੀਜ਼ਨ ਨਹੀਂ ਹੈ, ਤੇ ਇਹ ਕਹਿੰਦੇ ਨੇ ਕਿ ਉਹ ਇਹਦੇ ਵਾਸਤੇ ਕੁਆਲੀਫਾਈ ਨਹੀਂ ਕਰਦਾ CDL ਲੈਣ ਵਾਸਤੇ। ਸੋ ਇਸ ਕਰਕੇ ਇਹਨਾਂ ਨੇ ਸਟੇਟਾਂ ਨੂੰ ਹੁਕਮ ਦਿੱਤੇ ਹੈ ਕਿ ਜਿਹੜੇ ਵੀ ਤੁਹਾਡੀ ਸਟੇਟ ਦੇ ਵਿੱਚ ਤੁਹਾਡੇ ਮੋਟਰ ਵਹੀਕਲ ਡਿਪਾਰਟਮੈਂਟ ਨੇ, ਨੰਬਰ 1, ਨੰਬਰ 2 ਜਿਹੜੀਆਂ ਕਮਰਸ਼ੀਅਲ ਇੰਸ਼ੋਰੈਂਸ ਕਰਨ ਵਾਲੀਆਂ ਇੰਸ਼ੋਰੈਂਸ ਕੰਪਨੀਆਂ ਨੇ, ਆ ਤੁਸੀਂ ਖਬਰ ਧਿਆਨ ਨਾਲ ਸੁਣਿਓ, ਇੱਕ ਤਾਂ ਜਿਹੜੇ ਮੋਟਰ ਵਹੀਕਲ ਡਿਪਾਰਟਮੈਂਟ, ਨੰਬਰ 2 ਤੇ ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਜਿਹੜੀਆਂ ਤੁਹਾਡੇ ਟਰੱਕਿੰਗ ਕੰਪਨੀਆਂ ਨੂੰ ਇੰਸ਼ੋਰਡ ਕਰਦੀਆਂ ਆ ਜਦੋਂ ਤੁਸੀਂ ਟਰੱਕ ਰੋਡ ਤੇ ਲੈ ਕੇ ਜਾਣਾ, ਇਹਨਾਂ ਨੇ ਉਹਨਾਂ ਨੂੰ ਕਿਹਾ ਆ ਕਿ ਜਿਹੜਾ ਵੀ ਬੰਦਾ ਤੁਹਾਡੇ ਕੋਲੋਂ ਇੰਸ਼ੋਰੈਂਸ ਲੈਂਦਾ ਆ, ਇਹ ਤਾਂ ਇੱਥੇ ਤੱਕ ਆਪਾਂ ਗੱਲ ਕਰੀਏ ਪਹਿਲਾਂ ਕਿ ਜਿਹੜਾ ਬੰਦਾ ਤੁਹਾਡੇ ਕੋਲੋਂ ਇੰਸ਼ੋਰੈਂਸ ਲੈਂਦਾ ਆ, ਤੁਸੀਂ ਉਹਦੇ ਡਾਕੂਮੈਂਟ ਜਿਹੜੇ ਹੈਗੇ, ਇਮੀਗ੍ਰੈਂਟ ਸਟੇਟਸ ਜਿਹੜਾ ਆ ਉਹ ਚੈੱਕ ਕਰੋ। ਜੇ ਬੰਦੇ ਦੇ ਕੋਲ ਦੋ ਚੀਜ਼ਾਂ, ਨੰਬਰ 1 ਇੱਕ ਤਾਂ I-94, number 2 ਜਿਹੜਾ ਤੁਹਾਡੇ ਕੋਲ ਤੁਹਾਡਾ ਫੋਰਨ ਕੰਟਰੀ ਦਾ ਪਾਸਪੋਰਟ ਹੋਣਾ ਚਾਹੀਦਾ। ਇਹ ਦੋ ਚੀਜ਼ਾਂ ਜੇ ਤੁਹਾਡੇ ਕੋਲ ਨਹੀਂ ਹਨ ਤਾਂ ਤੁਸੀਂ
ਫੋਰਨ ਕੰਟਰੀ ਦਾ ਕਿਹੜਾ ਪਾਸਪੋਰਟ? ਜਿਹੜੀ ਕੰਟਰੀ ਦਾ ਵਸਨੀਕ ਆ?
ਯਾਨੀ ਕਿ ਤੁਹਾਡੀ ਆਪਣੀ ਕੰਟਰੀ ਦਾ। ਜੇ ਤੁਸੀਂ ਇੰਡੀਆ ਤੋਂ ਹੈਗੇ ਆ ਤੇ ਤੁਹਾਡੇ ਕੋਲ ਇੰਡੀਆ ਦਾ ਤੁਹਾਡੇ ਕੋਲ ਪਾਸਪੋਰਟ ਹੋਣਾ ਚਾਹੀਦਾ ਆ, ਉਹ ਵੈਲਿਡ ਹੋਣਾ ਚਾਹੀਦਾ, ਐਕਸਪਾਇਰ ਨਹੀਂ। ਦੂਸਰਾ, ਤੁਹਾਡੇ ਕੋਲ I-94 ਹੋਣਾ ਚਾਹੀਦਾ। ਜੇ ਤੁਹਾਡੇ ਕੋਲ I-94 ਹੈ ਨਹੀਂ, ਫਿਰ ਤੁਹਾਡੇ ਕੋਲ EB-1 visa ਹੋਣਾ ਚਾਹੀਦਾ ਹੈ, H1B2 visa ਹੋਣਾ ਚਾਹੀਦਾ ਆ, ਜਾਂ ਤੁਹਾਡੇ ਕੋਲ ਜਿਹੜਾ ਵਰਕ ਵੀਜ਼ਾ ਹੋਣਾ ਚਾਹੀਦਾ ਜਿਹੜਾ ਤੁਹਾਨੂੰ ਅਮਰੀਕਾ ਵਿੱਚ ਆਉਣ ਵਾਸਤੇ ਮਿਲਦਾ ਹੈਗਾ। ਜੇ ਤੁਹਾਡੇ ਕੋਲ ਇਹ ਚੀਜ਼ਾਂ ਹੈ ਨਹੀਂ ਇਹਦੇ ਵਿੱਚ, ਫਿਰ ਸੁਣ ਲਓ, I-94 ਤੇ ਤੁਹਾਡੀ ਆਪਣੀ ਕੰਟਰੀ ਦਾ ਵੈਲਿਡ ਪਾਸਪੋਰਟ, ਦੋ ਚੀਜ਼ਾਂ ਇਹ ਹੋ ਗਈਆਂ। ਜੇ I-94 ਨਹੀਂ ਹੈਗਾ ਤੇ ਉਹਦੇ ਬਦਲੇ ਤੁਹਾਡੇ ਕੋਲ EB-1 visa, EB-5 visa, H1B2 visa, ਇਹ ਜਿਹੜੇ ਆ ਵੀਜ਼ੇ ਨਹੀਂ ਹੈ ਤਾਂ ਤੁਸੀਂ CDL ਲੈਣ ਲਈ ਕੁਆਲੀਫਾਈ ਨਹੀਂ ਕਰੋਗੇ। ਹੁਣ ਇਹ ਦੇਖੋ, ਇਹ ਹੈਗੇ ਸਟੇਟਾਂ ਦੇ ਉੱਤੇ ਹੁਕਮ। ਸੈਯਦ ਭਾਜੀ ਨੇ ਪਹਿਲਾਂ ਹੀ ਮੈਂਸ਼ਨ ਕਰ ਦਿੱਤਾ ਕਿ ਜਿਹੜੀਆਂ ਡੈਮੋਕ੍ਰੇਟ ਸਟੇਟਾਂ ਆ, ਉਹ ਵੱਡੇ ਪੱਧਰ ਤੇ ਇਸ ਨੂੰ ਡਿਨਾਈ ਕਰਨਗੀਆਂ। ਪਰ ਨਾਲ ਮੈਂ ਇਹ ਵੀ ਕਹਿ ਦਿਆਂ, ਕਿਉਂਕਿ ਟਰੰਪ ਪ੍ਰਸ਼ਾਸਨ ਨੂੰ ਪਤਾ ਆ ਕਿ ਜਿਹੜੀਆਂ ਡੈਮੋਕ੍ਰੇਟ ਸਟੇਟਾਂ ਆ, ਇਹ ਤੇ ਰਿਐਕਟ ਕਰਨਗੀਆਂ, ਉਹਨਾਂ ਨੇ ਇਸ ਨੂੰ ਡਿਨਾਈ ਕਰਨਾ। ਹੁਣ ਇਹਨਾਂ ਨੇ ਕੀ ਕਿਹਾ? ਇਹ ਕਹਿੰਦੇ ਕਿ ਜਿਹੜਾ ਤੁਹਾਡਾ ਰੋਡ ਟੈਕਸ ਹੈ, ਜਿਹਦੇ ਨਾਲ ਤੁਹਾਡੇ ਰੋਡ ਬਣਦੇ ਆ, ਜਿਹਦੇ ਤੁਹਾਡੇ ਹਾਈਵੇ ਬਣਦੇ ਆ। ਦੇਖੋ, ਜਿਸ ਤਰ੍ਹਾਂ ਆਪਾਂ Punjab ਤੋਂ ਆਏ, ਇੰਡੀਆ ਤੋਂ ਆਏ ਆ, ਕੁਝ ਰੋਡ ਹੁੰਦੇ ਆ ਜਿਹੜੀ ਸਟੇਟ ਆਪ ਬਣਾਉਂਦੀ ਹੈ, ਪਰ ਕੁਝ ਹਾਈਵੇ ਜਾਂ ਫਰੀਵੇ ਉਹ ਜਿਹੜੇ ਹੁੰਦੇ ਆ, ਉਹ ਤੁਹਾਡੇ ਫੈਡਰਲ ਫੰਡਿੰਗ ਦੇ ਨਾਲ ਬਣਦੇ ਆ। ਯਾਨੀ ਕਿ ਜਿੱਦਾਂ ਉੱਥੇ ਆਪਣੇ Punjab ਵਿੱਚ 40-60 ਦੀ ਰੇਸ਼ੋ ਹੁੰਦੀ ਹੈ ਕਿ ਜਿਹੜਾ 60% ਹੈ ਉਹ ਫੈਡਰਲ ਦਿੰਦੀ ਹੈ, 40% ਜਿਹੜੀ ਹੈ ਉਹ ਸਟੇਟ ਪਾਉਂਦੀ ਹੈ। ਇਸੇ ਤਰ੍ਹਾਂ ਇਹਨਾਂ ਨੇ ਕਿਹਾ ਆ ਕਿ ਜੇ ਤੁਸੀਂ ਇਹ ਸਾਡਾ ਹੁਕਮ ਨਾ ਮੰਨਿਆ ਤਾਂ ਤੁਹਾਡੇ ਮਿਲੀਅਨਸ ਆਫ ਡਾਲਰ ਦੇ ਅਸੀਂ ਫੰਡ ਜਿਹੜੇ ਆ ਰੋਕ ਦਿਆਂਗੇ। ਸੁਣੀ ਆ ਨਾ ਗੱਲ? ਜੇ ਤੁਸੀਂ ਇਹ ਸਾਡੇ ਹੁਕਮ ਨੂੰ ਨਾ ਮੰਨਿਆ ਤਾਂ ਤੁਹਾਡੇ ਮਿਲੀਅਨਸ ਆਫ ਡਾਲਰ ਦੇ ਜਿਹੜੇ ਰੋਡ ਟੈਕਸ ਦੇ ਫੰਡ ਹੈ, ਉਹ ਅਸੀਂ ਤੁਹਾਡੇ ਏਡ ਜਿਹੜੀ ਆ ਉਹ ਬੰਦ ਕਰ ਦੇਣੀ ਹੈ, ਰੋਕ ਦੇਣੀ ਹੈ। ਤੇ ਫਿਰ ਅਸੀਂ ਕਹਿੰਦੇ ਤੁਹਾਨੂੰ ਧੱਕੇ ਨਾਲ ਇਹ ਜਿਹੜਾ ਕਾਨੂੰਨ ਮਨਾਵਾਂਗੇ। ਜਿੱਦਾਂ ਆਈਸ ਵਾਲਾ ਕਾਨੂੰਨ ਹੈਗਾ ਆ, ਆਈਸ ਜਿਹੜੀ ਹੈ ਉਹ ਥਾਂ ਥਾਂ ਤੇ ਛਾਪੇ ਮਾਰਦੀ ਹੈ। ਕੈਲੀਫੋਰਨੀਆ ਨੇ ਕੱਲ ਪਰਸੋਂ ਇਹ ਆਪਣਾ ਮਤਾ ਪਾਸ ਕੀਤਾ ਅਸੈਂਬਲੀ ਵਿੱਚ ਕਿ ਸਾਡੀ ਸਟੇਟ ਦੇ ਵਿੱਚ ਕੋਈ ਵੀ ਆਈਸ ਵਾਲਾ ਜਿਹੜਾ ਹੈਗਾ ਆ, ਉਹ ਮੂੰਹ ਢੱਕ ਕੇ, ਯਾਨੀ ਕਿ ਨਕਾਬ ਪਾ ਕੇ ਉਹ ਕਿਤੇ ਵੀ ਕਿਸੇ ਥਾਂ ਤੇ ਛਾਪਾ ਨਹੀਂ ਮਾਰ ਸਕਦਾ। ਤੁਹਾਡਾ ਮੂੰਹ ਜਿਹੜਾ ਉਹ ਨੰਗਾ ਹੋਣਾ ਚਾਹੀਦਾ। ਕਹਿੰਦੇ ਵੀ ਸਾਨੂੰ ਖਤਰਾ ਆ ਕਿ
ਇੱਕ ਦੋ ਮੇਰੇ ਸਵਾਲ ਨੇ, ਸਵਾਲ ਸਿੱਧੇ ਸਿੱਧੇ ਜਿਹੜੇ ਸਾਡੇ ਟਰੱਕ ਵਾਲੇ ਵੀਰ ਨੇ ਉਹਨਾਂ ਦੇ ਮੁਤਲਕ ਹੈਗੇ ਨੇ। ਮੈਨੂੰ ਸਿੱਧਾ ਸਿੱਧਾ ਇਹ ਦੱਸੋ ਕਿ Work permit ਵਾਲਾ ਟਰੱਕ ਚਲਾ ਸਕਦਾ ਕਿ ਨਹੀਂ, ਜੋ ਰੂਲ, ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ?
ਨਹੀਂ ਚਲਾ ਸਕੇਗਾ। Work permit ਵਾਲਾ ਜਿਹੜਾ ਹੈਗਾ ਉਹ ਟਰੱਕ ਨਹੀਂ ਚਲਾ ਸਕੇਗਾ।
ਪਰ ਇਹਦੇ ਵਿੱਚ ਇੱਕ ਚੀਜ਼ ਮੈਂ ਕਲੀਅਰ ਕਰਦਾ ਚੱਲਾਂ ਕਿ ਇਹ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਇਹਦੇ ਵਿੱਚ ਉਹਨਾਂ ਨੇ ਕਿਹਾ ਹੈਗਾ ਕਿ ਜਿਨ੍ਹਾਂ ਕੋਲ CDL ਜਦ ਤੱਕ ਲਈ ਵੈਲਿਡ ਹੈ, ਜਦ ਤੱਕ ਲਈ ਵੈਲਿਡ ਹੈ, ਉਦੋਂ ਤੱਕ ਤੁਸੀਂ ਟਰੱਕ ਚਲਾ ਸਕਦੇ ਹੋ, ਪਰ ਬਾਕੀ ਸਟੇਟਸ ਦੇ ਵਿੱਚ ਸਖਤੀ ਹੋਏਗੀ ਜੀ।
ਨਹੀਂ, ਤੁਸੀਂ ਇਹ ਖਬਰ ਨੂੰ ਪੂਰਾ ਨਹੀਂ ਪੜ੍ਹਿਆ।
ਜੀ।
ਉਹ ਕਹਿੰਦੇ ਆ ਜਿਨ੍ਹਾਂ ਦੇ ਕੋਲ ਵੈਲਿਡ CDL ਹੈਗੇ ਆ, ਉਹ ਟਰੱਕ ਚਲਾ ਸਕਦੇ ਆ, ਪਰ ਜਦੋਂ ਉਹਨਾਂ ਨੂੰ ਪੁੱਲ ਓਵਰ ਕੀਤਾ ਗਿਆ ਤੇ ਉਹ ਆਪਣੇ ਨਾਨ ਜਿਹੜੇ ਡੋਮਿਸਾਈਲ ਡਾਕੂਮੈਂਟ ਨੇ ਉਹਨਾਂ ਨੂੰ ਪ੍ਰੈਜ਼ੈਂਟ ਕਰਨੇ ਪੈਣਗੇ। ਉਹਦੇ ਵਿੱਚ ਮੈਂ ਅਗੇਨ ਕਹਿ ਚੁੱਕਿਆ ਕਿ ਤੁਹਾਡਾ I-94, ਤੁਹਾਡੀ ਆਪਣੀ ਕੰਟਰੀ ਦਾ ਅਨਐਕਸਪਾਇਰਡ ਕੋਈ ਵੀ ਡਾਕੂਮੈਂਟ, ਜਿਹਦੇ ਵਿੱਚ ਆਪਾਂ ਪਾਸਪੋਰਟ ਹੀ ਮੰਨਦੇ ਆ, ਕਿਉਂਕਿ ਜੇ ਤੁਸੀਂ ਆਊਟ ਆਫ ਕੰਟਰੀ ਹੁੰਦੇ ਆ ਤਾਂ ਤੁਹਾਡੀ ਜਿਹੜੀ ਇੰਟਰਨੈਸ਼ਨਲ ਆਈਡੀ ਆ ਉਹ ਤੁਹਾਡਾ ਪਾਸਪੋਰਟ ਹੁੰਦਾ। ਤੁਸੀਂ ਕਹਿੰਦੇ ਆ ਕਿ ਉਹ ਚਲਾ ਸਕਦਾ, ਹਾਂ ਚਲਾ ਸਕਦਾ ਓਨਾ ਚਿਰ ਜਿੰਨਾ ਚਿਰ, ਪਰ ਉਹਦੇ ਦੌਰਾਨ ਜੇ ਤੁਹਾਨੂੰ ਕਿਤੇ ਵੀ ਰੋਕਿਆ ਜਾਂਦਾ ਹੈ ਤੇ ਤੁਹਾਨੂੰ ਉਹ ਡਾਕੂਮੈਂਟ ਜਿਹੜੇ ਆ ਉਹ ਪ੍ਰੈਜ਼ੈਂਟ ਕਰਨੇ ਪੈਣਗੇ, ਦਿਖਾਉਣੇ ਪੈਣਗੇ।
ਜਿਹੜੇ ਓਕਲਾਹਾਮਾ ਦੇ ਵਿੱਚ ਜੋ ਕੁਝ ਹੋਇਆ।
ਹਾਂ, ਉਹਦੇ ਨਾਲ ਨਾਲ ਮੈਂ ਇੱਕ ਚੀਜ਼ ਹੋਰ ਐਡ ਕਰਦਾ ਜਾਵਾਂ ਕਿ ਕੱਲ ਦਾ ਦਿਨ ਜਿਹੜਾ ਲੰਘਿਆ ਆ, ਤਕਰੀਬਨ 35 ਤੋਂ 40 ਮੁੰਡੇ ਜਿਹੜੇ ਆ ਉਹ ਅਰੈਸਟ ਕੀਤੇ ਗਏ ਆ ਵੱਖ-ਵੱਖ ਸਟੇਟਾਂ ਵਿੱਚ, ਜਿਹਦੇ ਵਿੱਚ ਓਕਲਾਹੋਮਾ ਆ, ਐਰੀਜ਼ੋਨਾ ਆ, ਜਿਹਦੇ ਵਿੱਚ ਇੰਡੀਆਨਾ ਆ ਤੇ ਇੱਕ ਦੋ ਹੋਰ ਸਟੇਟ ਹੈ। ਇਹਨਾਂ ਵੱਖ-ਵੱਖ ਸਟੇਟਾਂ ਦੇ ਵਿੱਚ ਸਕੇਲਾਂ ਤੋਂ ਡਰਾਈਵਰ ਜਿਹੜੇ ਆ ਉਹ ਅਰੈਸਟ ਕੀਤੇ ਗਏ, ਜਿਨ੍ਹਾਂ ਵਿੱਚੋਂ ਕੁਝ ਪਰਸੈਂਟ ਲੋਕਾਂ ਨੂੰ ਛੱਡਿਆ ਗਿਆ ਜਿਨ੍ਹਾਂ ਨੇ ਆਪਣੇ ਡਾਕੂਮੈਂਟ ਦਿਖਾਉਣ ਵਿੱਚ ਕਾਮਯਾਬ ਹੋਏ ਆ। ਬਾਕੀਆਂ ਨੂੰ ਜਿਹੜਾ ਉਹ ਡਿਟੇਨ ਕਰਕੇ ਉਹਨਾਂ ਦੇ ਟਰੱਕ ਜਿਹੜੇ ਆ ਟੋ ਕਰਵਾਏ ਗਏ ਆ।
ਜੀ।
ਤੁਸੀਂ ਬਹੁਤ ਥਾਵਾਂ ਤੇ ਸੋਸ਼ਲ ਮੀਡੀਆ ਤੇ ਵੀਡੀਓ ਦੇਖੀਆਂ ਹੋਣਗੀਆਂ। ਜਿਹੜੀ ਤੁਸੀਂ ਗੱਲ ਕੀਤੀ ਹੈ ਨਾ Work permit ਵਾਲਾ ਟਰੱਕ ਚਲਾ ਸਕੇਗਾ ਕਿ ਨਹੀਂ, ਇਹਦੇ ਵਿੱਚ ਦੋ ਚੀਜ਼ਾਂ ਨੇ। ਹੁਣ ਜਿਹੜੇ ਬੰਦੇ ਦਾ ਅਸਾਈਲਮ ਜਿਹੜਾ ਗ੍ਰੈਂਟਡ ਹੋਇਆ ਨਾ, ਉਹਨਾਂ ਨੂੰ ਪਤਾ ਆ ਕਿ ਉਹਨੂੰ I-94 ਮਿਲ ਜਾਂਦਾ। ਠੀਕ ਹੈ, I-94 ਜਿਹੜਾ ਹੈ ਉਹ ਤੁਹਾਡੀ ਐਂਟਰੀ ਨੂੰ USA ਵਿੱਚ ਵੈਲਿਡ ਕਰਦਾ।
ਓਕੇ।
ਇਹ ਇੱਕ ਲੀਗਲ ਵੇ ਹੈ ਕਿਉਂਕਿ ਵਕੀਲ ਇਹਦੇ ਉੱਤੇ ਜ਼ਿਆਦਾ ਚਾਨਣਾ ਪਾ ਸਕਦੇ ਆ, ਪਰ ਜਿੰਨਾ ਕੁ ਸਾਨੂੰ ਨੌਲੇਜ ਹੈਗੀ ਹੈ ਉਹ ਇਹ ਹੈ ਕਿ ਜਿਹੜਾ I-94 ਹੈ ਨਾ, ਉਹ ਤੁਹਾਡੀ ਇਲਲੀਗਲ ਐਂਟਰੀ ਨੂੰ ਤੁਹਾਡਾ ਅਸਾਈਲਮ, ਤੁਹਾਡੀ ਰਿਫਿਊਜੀ ਕੇਸ ਪਾਸ ਹੋਣ ਤੋਂ ਬਾਅਦ ਤੁਹਾਨੂੰ ਲੀਗਲ ਕੈਟਰਾਈਜ਼ ਵਿੱਚ ਪਾਉਂਦਾ ਹੈਗਾ ਕਿ ਹੁਣ ਤੁਸੀਂ ਇੱਥੇ ਰਹਿਣ ਵਾਸਤੇ ਲੀਗਲ ਹਾਂ, ਕਿਉਂਕਿ I-94 ਕਿੱਥੇ ਮਿਲਦਾ ਹੈ? ਤੁਹਾਡੇ ਪਾਸਪੋਰਟ ਤੇ। ਜਦੋਂ ਤੁਸੀਂ ਐਂਟਰ ਕਰਦੇ ਆ USA ਵਿੱਚ, ਉਦੋਂ ਤੁਹਾਨੂੰ I-94 issue ਹੁੰਦਾ ਹੈ, ਕਿਉਂਕਿ ਤੁਹਾਡੀ ਲੀਗਲ ਐਂਟਰੀ ਹੁੰਦੀ ਹੈ। ਸੋ ਜਦੋਂ ਤੁਹਾਡਾ ਕੇਸ ਜਿਹੜਾ ਆ, ਉਹ ਅਸਾਈਲਮ ਦਾ ਕੇਸ ਜਿਹੜਾ ਗ੍ਰੈਂਟ ਹੋ ਜਾਂਦਾ ਆ, ਉਸ ਤੋਂ ਬਾਅਦ ਅਗਲਾ ਕਦਮ ਜਿਹੜਾ ਹੁੰਦਾ, ਵਕੀਲ ਨੇ ਤੁਹਾਡਾ I-94 ਜਿਹੜਾ ਫਾਈਲ ਕਰਨਾ ਹੁੰਦਾ। ਫਿਰ ਉਹ I-94 ਤੁਹਾਡੇ ਕੋਲ ਤੁਹਾਡੇ ਘਰ ਆਉਂਦਾ। ਉਹ I-94 ਇਸੇ ਕਰਕੇ ਹੀ ਆਉਂਦਾ ਆ ਕਿ ਜਿਹੜੇ ਤੁਹਾਡੇ ਡਾਕੂਮੈਂਟ ਨੇ, ਤੁਸੀਂ ਉਹਨਾਂ ਨੂੰ ਫਾਈਲ ਕਰ ਸਕੋ, ਜਿਹਦੇ ਵਿੱਚ ਤੁਸੀਂ ਗ੍ਰੀਨ ਕਾਰਡ ਫਾਈਲ ਕਰਨਾ ਆ, ਜਿਹਦੇ ਵਿੱਚ ਤੁਸੀਂ ਆਪਣੀ ਫੈਮਿਲੀ ਨੂੰ ਜਿਹੜਾ ਹੈਗਾ ਆ ਅਪਲਾਈ ਕਰਨਾ ਆ, ਜਿਹੜੀ ਤੁਹਾਡੀ ਕਲੋਜ਼ ਫੈਮਿਲੀ ਹੁੰਦੀ, ਜਿਹਦੇ ਵਿੱਚ ਤੁਹਾਡੀ ਵਾਈਫ ਤੇ ਤੁਹਾਡਾ ਹਸਬੈਂਡ ਜਾਂ ਤੁਹਾਡੇ ਬੱਚੇ, ਇਹ ਜਿਹੜੇ ਤੁਹਾਡੇ ਅਪਲਾਈ ਕਰ ਸਕਦੇ ਆ। ਹੁਣ ਗੱਲ ਕਰੀਏ ਕਿ ਅੱਜ ਦਾ ਜਿਹੜਾ ਨਵਾਂ ਫਰਮਾਨ ਹੈ, ਨਵਾਂ ਕਾਨੂੰਨ, ਯਾਨੀ ਕਿ ਅੱਜ ਤੋਂ ਲਾਗੂ ਹੋ ਚੁੱਕਿਆ ਆ। ਇਹਨੂੰ ਇਹ ਨਾ ਮੰਨਿਓ ਕਿ ਕੱਲ ਨੂੰ ਸ਼ੁਰੂ ਹੋਣਾ ਜਾਂ ਪਰਸੋਂ ਨੂੰ ਸ਼ੁਰੂ ਹੋਣਾ। ਸੋ ਅੱਜ ਦੇ ਦਿਨ ਤੋਂ ਇਹਨਾਂ ਨੇ ਐਮਰਜੈਂਸੀ ਕਿਹਾ ਆ ਕਿ ਇਹਨੂੰ ਐਮਰਜੈਂਸੀ ਅਸੀਂ ਹੁਣ ਤੋਂ ਹੀ ਲਾਗੂ ਕਰਦੇ ਆ, ਜਿਹਦੇ ਵਿੱਚ ਬਹੁਤ ਵੱਡੀਆਂ ਗੱਲਾਂ ਕਹੀਆਂ ਗਈਆਂ। ਇਹ ਕਹਿੰਦੇ ਆ ਕਿ ਜਿਹੜਾ ਬੰਦਾ 80,000 ਪਾਉਂਡ ਦਾ ਟਰੱਕ ਰੋਡ ਤੇ ਲੈ ਕੇ ਜਾ ਰਿਹਾ ਤੇ ਉਹ ਬੰਦਾ ਇੱਥੇ ਲੀਗਲ ਨਹੀਂ ਹੈ, ਤੇ ਜੇ ਕੱਲ ਨੂੰ ਉਹ ਐਕਸੀਡੈਂਟ ਕਰਕੇ ਇੰਨੇ ਲੋਕਾਂ ਦੀ ਜਾਨ ਲੈ ਲੈਂਦਾ ਤੇ ਅਸੀਂ ਉਸ ਨੂੰ ਕਿੱਥੋਂ ਭਾਲਾਂਗੇ, ਕਿਉਂਕਿ ਉਹ ਤਾਂ ਇਸ ਕੰਟਰੀ ਦਾ ਬਾਸ਼ਿੰਦਾ ਹੀ ਨਹੀਂ ਹੈ। ਤੇ ਕਹਿੰਦੇ ਉਹਨੂੰ ਟਰੱਕ ਕਿੱਦਾਂ ਫੜਾ ਸਕਦੇ ਆ? ਉਹਨੂੰ ਤੁਸੀਂ 80,000 ਪਾਉਂਡ ਦਾ ਇਹ ਜਿਹੜਾ ਐਡਾ ਵੱਡਾ ਵਹੀਕਲ ਹੈ, ਉਹਦੇ ਹੱਥਾਂ 'ਚ ਕਿਵੇਂ ਦੇ ਸਕਦੇ ਆ, ਕਿਉਂਕਿ ਤੁਸੀਂ ਤਾਂ ਹਜੇ ਤੱਕ ਉਹਨੂੰ ਲੀਗਲ ਹੀ ਨਹੀਂ ਕੀਤਾ ਇਸ ਕੰਟਰੀ ਦੇ ਵਿੱਚ। ਉਹਦੇ ਕੋਲ ਘੱਟੋ ਘੱਟ ਰੈਜ਼ੀਡੈਂਸੀ ਤਾਂ ਹੋਣੀ ਚਾਹੀਦੀ ਹੈ। ਇਹ ਉਹਨਾਂ ਦੇ ਆਪਣੇ ਖਿਆਲ ਨੇ, ਪਰ ਅਗੇਨ ਇਹਦੇ ਵਿੱਚੋਂ ਹਜੇ ਬਹੁਤ ਕੁਝ ਨਿਕਲ ਕੇ ਬਾਹਰ ਆਉਣਾ। ਸਟੇਟਾਂ ਦੇ ਕੋਲ ਆਪਣੇ ਫੈਡਰਲ ਰਾਈਟਸ ਹੁੰਦੇ ਆ। ਜਿਸ ਤਰ੍ਹਾਂ ਪਹਿਲਾਂ ਹੀ ਸੈਯਦ ਸਾਹਿਬ ਨੇ ਕਿਹਾ ਕਿ ਜਿਹੜੇ ਗਵਰਨਰ ਹੁੰਦੇ ਆ, ਜਿਹਨੂੰ ਆਪਾਂ ਇੰਡੀਆ 'ਚ ਆਪਣੀ ਸਟੇਟ ਦਾ ਮੁੱਖ ਮੰਤਰੀ ਕਹਿ ਦਿੰਦੇ ਆ, ਸੋ ਕੈਲੀਫੋਰਨੀਆ ਦੇ ਮੁੱਖ ਮੰਤਰੀ ਯਾਨੀ ਕਿ ਉੱਥੋਂ ਦੇ ਗਵਰਨਰ ਨੇ ਇਹ ਗੱਲ ਕਹੀ ਹੈ ਕਿ ਅਸੀਂ ਇਸ ਨੂੰ ਨਹੀਂ ਮੰਨਦੇ, ਅਸੀਂ ਇਸ ਹੁਕਮ ਨੂੰ ਨਹੀਂ ਲਾਗੂ ਕਰਾਂਗੇ।
ਪਰ ਮੈਂ ਮਾਫ ਕਰੋ ਚੰਗਾਵਾ ਸਾਹਿਬ, ਮੇਰਾ ਸਵਾਲ ਇੱਕ ਲੈ ਲਿਓ। ਗਵਰਨਰ ਸਾਹਿਬ ਤਾਂ ਕੈਲੀਫੋਰਨੀਆ ਦੇ ਨਹੀਂ ਮੰਨਣਗੇ, ਪਰ ਜਿਹੜੇ ਸਾਡੇ ਟਰੱਕ ਚਲਾਉਣਾ ਜਿਹੜੇ ਡਰਾਈਵਰਾਂ ਨੇ, ਉਹਨਾਂ ਨੇ ਇਕੱਲੇ ਕੈਲੀਫੋਰਨੀਆ 'ਚ ਨਹੀਂ ਨਾ ਰਹਿਣਾ, ਉਹਨਾਂ ਤੇ ਜਾਂਦੇ ਫਲੋਰੀਡਾ ਤੱਕ, ਦੂਜੀਆਂ ਸਟੇਟਾਂ ਦੇ ਵਿੱਚ, ਉੱਥੇ ਪੁੱਛਗਿੱਛ ਹੋਗੀ, ਉੱਥੇ ਸਮੱਸਿਆ ਦਾ ਸਾਹਮਣਾ ਕਰਨਾ ਪੈਣਾ।
ਦੇਖੋ ਜੀ, ਕੋਈ ਨਾ ਕੋਈ ਰਾਹ ਨਿਕਲੂਗਾ। ਕੈਲੀਫੋਰਨੀਆ ਵੀ ਡਰਾਈਵ ਕਰਨ ਵਾਸਤੇ ਬਹੁਤ ਵੱਡਾ ਆ, ਤਕਰੀਬਨ ਇੱਕ ਸਿਰੇ ਤੋਂ ਲੈ ਕੇ ਦੂਜੇ ਸਿਰੇ ਤੱਕ ਜਾਣ ਤੱਕ ਘੱਟੋ ਘੱਟ 8, 10, 12 ਘੰਟੇ ਲੱਗ ਜਾਂਦੇ ਆ। ਕੋਈ ਸੌਖਾ ਰਾਹ ਨਹੀਂ ਹੈਗਾ।
ਬੜੇ ਰਾਹ ਨਿਕਲ ਆਉਣੇ ਆ, ਲੋਡ ਸਵਿਚ ਵੀ ਹੋ ਜਾਣੇ ਆ, ਬਹੁਤ ਕੁਝ ਹੋਣਾ ਆ। ਇਹ ਚੀਜ਼ਾਂ ਬੰਦ ਨਹੀਂ ਹੁੰਦੀਆਂ। ਜਿੱਦਾਂ ਸੈਯਦ ਸਾਹਿਬ ਕਹਿ ਰਹੇ ਸੀ ਨਾ, ਮੈਂ ਉਹਨਾਂ ਦੀ ਗੱਲ ਦੇ ਨਾਲ ਐਗਰੀ ਕਰਦਾ ਆ ਕਿ ਇਹ ਕੁਝ ਰੁਕਣ ਵਾਲਾ ਨਹੀਂ। ਇਹ ਅਮਰੀਕਾ ਹੈਗਾ ਆ, ਇਹ ਕੋਈ ਤਾਲਿਬਾਨ ਸਟੇਟ ਨਹੀਂ ਹੈਗੀ ਕਿ ਇੱਥੇ ਤੁਸੀਂ ਸਾਰੇ ਬੰਦੇ ਚੱਕ ਕੇ ਅੰਦਰ ਦੇ ਦੇਣੇ ਆ। ਹਾਂ, ਜਿਹੜੇ ਅੱਜ ਦੇ ਹਾਲਾਤ ਨੇ ਨਾ, ਅੱਜ ਦੇ ਹਾਲਾਤ ਵਿੱਚ ਬਚਾਓ ਵਿੱਚ ਹੀ ਬਚਾਓ ਹੈ, ਕਿਉਂਕਿ ਕਈ ਵਾਰੀ ਕਹਿੰਦੇ ਨੇ ਹਾਥੀ ਤੇ ਚੜ੍ਹੇ ਨੂੰ ਵੀ ਕੁੱਤਾ ਵੱਢ ਜਾਂਦਾ ਆ, ਤੇ ਬਚਣਾ ਬੜਾ ਜ਼ਰੂਰੀ ਹੈ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਜਿਹੜੀਆਂ ਸਟੇਟਾਂ ਦੇ ਵਿੱਚ ਜਾ ਰਹੇ ਆ। ਹੁਣ ਅਗੇਨ ਜਿਹੜੀਆਂ ਰਿਪਬਲਿਕਨ ਸਟੇਟਾਂ ਆ, ਉਹ ਤਾਂ ਬਈ ਬਹੁਤ ਖੁਸ਼ ਹੋ ਗਏ ਆ। ਉਹ ਤਾਂ ਉਹਨਾਂ ਵਾਸਤੇ ਤਾਂ ਇਹ ਇੱਕ ਹਥਿਆਰ ਮਿਲ ਗਿਆ, ਉਹਨਾਂ ਵਾਸਤੇ ਤਾਂ ਇਹ ਲੀਗਲ ਡਾਕੂਮੈਂਟ ਮਿਲ ਗਿਆ ਜੀ, ਆਹ ਚੱਕੋ ਡਾਕੂਮੈਂਟ, ਸਾਡੇ ਟਰਾਂਸਪੋਰਟ ਮਿਨਿਸਟਰ ਨੇ ਆਹ ਕਾਨੂੰਨ ਲਾਗੂ ਕਰਤਾ ਆ, ਹੁਣ ਦਿਖਾਓ ਜੀ ਆਪਣਾ CDL। Okay ਜੀ, ਲਿਆਓ ਜੀ CDL ਦੇਖਿਆ, ਓਕੇ ਲਿਆਓ ਜੀ ਆਪਣਾ ਗ੍ਰੀਨ ਕਾਰਡ, ਹੈ ਨਹੀਂ ਜੀ। ਓਕੇ, ਤੈਨੂੰ ਕਿਸ ਬੇਸ ਤੇ CDL ਮਿਲਿਆ ਜੀ? ਮੇਰੇ ਕੋਲ Work permit ਹੈ। ਓਕੇ, ਲਿਆ ਆਪਣਾ 94, I-94 ਹੈਗਾ ਜੀ? ਨਹੀਂ। ਤੇਰੇ ਕੋਲ ਆਪਣੀ ਕੰਟਰੀ ਦਾ ਪਾਸਪੋਰਟ ਹੈਗਾ? ਕਿਉਂ ਨਹੀਂ ਹੈਗਾ ਪਾਸਪੋਰਟ? ਜਦੋਂ ਤੁਸੀਂ ਮੈਕਸੀਕੋ ਦੀ ਕੰਧ ਟੱਪ ਕੇ ਆਏ ਸੀ, ਜਾਂ ਤਾਂ ਤੁਸੀਂ ਪਾੜ ਕੇ ਪਿੱਛੇ ਸਿੱਟਤਾ ਜਾਂ ਤੁਹਾਡੇ ਕੋਲ ਡੌਂਕਰਾਂ ਨੇ ਖੋਹ ਲਿਆ। ਤੇ ਜੇ ਬਹੁਤਿਆਂ ਲੋਕਾਂ ਦੇ ਜਿਹੜੇ ਪਾਸਪੋਰਟ ਆਈਸ ਵਾਲਿਆਂ ਨੇ ਇੱਥੇ ਜਮ੍ਹਾਂ ਕਰਾਏ ਹੋਏ ਆ, ਜ਼ਬਤ ਕੀਤੇ ਹੋਏ ਆ। ਜਦੋਂ ਤੁਸੀਂ ਇੱਥੇ ਆਏ, ਆਪਣੀ ਤਰੀਕ ਤੇ ਗਏ, ਉਹ ਕਹਿੰਦੇ ਆਪਣਾ ਪਾਸਪੋਰਟ ਜਮ੍ਹਾਂ ਕਰਾਓ। ਮੇਰੇ ਆਪਣੇ ਇੱਕ ਨੇੜਲੇ ਰਿਸ਼ਤੇਦਾਰ ਨੂੰ, ਉਹਦੇ ਕੋਲ ਪਾਸਪੋਰਟ ਸੀਗਾ ਤੇ ਪਿਛਲੇ ਮਹੀਨੇ ਉਹਦੀ ਤਰੀਕ ਸੀਗੀ ਆਈਸ ਵਾਲਿਆਂ ਦੀ, ਕਹਿੰਦੇ ਜੀ ਆਪਣਾ ਪਾਸਪੋਰਟ ਲੈ ਕੇ ਆ। ਉਹ ਕਹਿੰਦਾ ਜੀ ਪਾਸਪੋਰਟ ਦੀ ਮੈਨੂੰ ਜ਼ਰੂਰਤ ਪੈਣੀ ਹੈ। ਕਹਿੰਦੇ ਨਹੀਂ, ਆਪਣਾ ਪਾਸਪੋਰਟ ਇੱਥੇ ਸਾਡੇ ਕੋਲ ਜਮ੍ਹਾਂ ਕਰਾ, ਜਦੋਂ ਤੇਰਾ ਕੇਸ ਪਾਸ ਹੋ ਜਾਏਗਾ ਉਦੋਂ ਫਿਰ ਤੂੰ ਆਪਣੇ ਵਕੀਲ ਨੂੰ ਕਹੀਂ ਦੁਬਾਰਾ ਸਾਡੇ ਕੋਲ ਆਪਣਾ ਪਾਸਪੋਰਟ ਕਢਾ ਲੇ, ਪਰ ਦਿੰਦਾ ਦੁੰਦਾ ਕੋਈ ਨਹੀਂ ਹੁੰਦਾ ਤੁਹਾਡਾ ਪਾਸਪੋਰਟ, ਵੀ ਬਾਅਦ ਵਿੱਚ ਤੁਹਾਨੂੰ ਆਪ ਨਵੇਂ ਲੈਣੇ ਪੈਂਦੇ ਆ। ਅੱਜ ਤੱਕ ਆਈਸ ਵਾਲਿਆਂ ਨੇ ਕਿਸੇ ਦਾ ਪਾਸਪੋਰਟ ਵਾਪਸ ਮੈਂ ਨਹੀਂ ਕੀਤਾ ਦੇਖਿਆ, ਕਿਉਂਕਿ ਮੈਨੂੰ 25-26 ਸਾਲ ਹੋ ਗਏ ਆ।